ਹੋਰ ਸੁਣਾਓ ਦੋਸਤੋ, ਸਿਹਤਾਂ ਕਿੱਦਾਂ? ਕੱਲ੍ਹ ਆਪਾਂ ਵੀਡੀਓ ਪਾਈ ਸੀ ਗਾਂ ਦੀ, ਵੀ ਲੋਕੀ ਗਾਹਾਂ ਛੱਡ ਦਿੰਦੇ ਆ ਤੇ ਦੌਰ ਦੌਰ ਹੁੰਦੀ ਆ, ਹਨਾ, ਮਰ ਜਾਂਦੀਆਂ ਆ, ਹਨਾ। ਇੱਕ ਵਾਰ ਫਿਰ ਬੇਨਤੀ ਆ ਪਸ਼ੂ ਪਾਲਕਾਂ ਅੱਗੇ ਵੀ ਇਹਨਾਂ ਬੇਸਹਾਰਾ ਗਊਆਂ ਨੂੰ ਨਾ ਇੱਦਾਂ ਨਾ ਮਰਨ ਲਈ ਛੱਡਿਆ ਜਾਵੇ। ਦੇਖੋ ਹੁਣ ਇਹਨਾਂ ਕੁੱਤੇ ਨੇ ਖਾਧਾ ਹੋਇਆ ਇਹਦਾ ਕਿੰਨੀ ਮਤਲਬ ਭਿਆਨਕ ਮੌਤ ਆ। ਹਾਂ। ਹੁਣ ਹੱਡਾ ਰੋੜੀ ਵਾਲਿਆਂ ਨੂੰ ਫੋਨ ਕੀਤਾ ਸੀ, ਗੱਡੀ ਉਹਨਾਂ ਦੀ ਆ ਗਈ ਆ ਤੇ ਇਹਨੂੰ ਹੱਡਾ ਰੋੜੀ ਭੇਜ ਦੇਣਾ ਆ। ਅਸੀਂ ਤਾਂ ਦੋਸਤੋ ਆਪਣਾ ਫਰਜ਼ ਨਿਭਾ ਰਹੇ ਹਾਂ, ਤੁਸੀਂ ਵੀ ਆਪਣੀ ਜਿਹੜਾ ਜ਼ਮੀਰਾਂ ਨੂੰ ਨਾ ਜਾਗਦੇ ਰੱਖੋ। ਇੰਨਾ ਅੱਤਿਆਚਾਰ ਸਹੀ ਨਹੀਂ, ਕਿਉਂ ਕੁਦਰਤ ਬਲਵਾਨ ਆ, ਕਿਤੇ ਨਾ ਕਿਤੇ ਵਾਪਸੀ ਫਿਰ ਸਾਡੇ ਤੇ ਮੁੜ ਕੇ ਆਣਾ ਸਾਡਾ ਕੀਤਾ ਹੋਇਆ ਕਰਮ। ਇਹੀ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਹੈ, ਜੇ ਪਸ਼ੂਆਂ ਨੂੰ ਪਾਲਦੇ ਆ ਤਾਂ ਉਹਨਾਂ ਨੂੰ ਪੂਰਾ ਲਾਈਫ ਆਪਣੇ ਕੋਲ ਸੰਭਾਲ ਕੇ ਰੱਖੋ, ਇੱਦਾਂ ਬੇਕਦਰੀ ਨਾ ਕੀਤੀ ਜਾਵੇ। ਇਹੀ ਇੱਕ ਬੇਨਤੀ ਆ। ਤੇ ਕਦੀ ਵੀ ਆਪਾਂ ਇਹ ਦਿਖਾਵੇ ਦੇ ਲਈ ਜਿੱਦਾਂ ਵੀਡੀਓ ਨਹੀਂ ਪਾਈ, ਸਿਰਫ ਆਪਣਾ ਇੱਕ ਦੁੱਖ ਦਰਦ ਦੱਸਣ ਦੇ ਲਈ, ਕਿਤੇ ਕਿਤੇ ਅਪੀਲ ਕਰਨ ਦੇ ਲਈ ਪਾਈ ਦੀ ਆ। ਵੀ ਨਹੀਂ ਤਾਂ ਗਊਸ਼ਾਲਾ ਚੱਲਦੀ ਨੂੰ 16 ਸਾਲ ਹੋ ਗਏ। ਜੇ ਅਸੀਂ ਪਬਲਿਸਿਟੀ ਲਈ ਜਾਂ ਕਿਸੇ ਦਾ ਮਤਲਬ ਲੋਕਾਂ ਨੂੰ ਆਪਣਾ ਨੰਬਰ ਬਣਾਉਣ ਦੇ ਲਈ ਪਾਣੀ ਹੁੰਦੀ ਤਾਂ 16 ਕੁ ਸਾਲਾਂ 'ਚ ਪਤਾ ਨਹੀਂ ਅਸੀਂ ਕਿੰਨੀ ਕੁ ਪਬਲਿਸਿਟੀ ਕਰ ਸਕਦੇ ਸੀ, ਲੋਕਾਂ ਨੂੰ ਜਜ਼ਬਾਤੀ ਕਰਕੇ ਪੈਸਾ ਇਕੱਠਾ ਕਰ ਸਕਦੇ ਸੀ। ਪਰ ਸਾਡੀ ਆਤਮਾ ਨਹੀਂ ਇੱਦਾਂ ਦੀ। ਜੋ ਵੀ ਅਸੀਂ ਸੇਵਾ ਕੀਤੀ ਅੱਜ ਤੱਕ, 16 ਸਾਲ ਹੋ ਗਏ, ਮੈਂ ਆਪਣੇ ਪਰਿਵਾਰ ਤੋਂ, ਆਪਣੇ ਮਾਂ-ਬਾਪ ਤੋਂ ਲੈ ਕੇ ਖਰਚਾ ਕਰਦੇ ਆ ਰਹੇ ਹਾਂ। ਤੇ ਬਸ ਇੱਕ ਇਹੀ ਬੇਨਤੀ ਆ ਵੀ ਧਰਮ ਨਿਭਾਓ, ਇਨਸਾਨੀਅਤ ਨੂੰ ਬਚਾਓ। ਤੇ ਜਿਹਦਾ ਜ਼ਮੀਰ ਜੀਂਦਾ ਹੈ ਨਾ, ਇਹ ਉਹਨਾਂ ਲੋਕਾਂ ਦੇ ਲਈ ਗੱਲ ਹੈ। ਜਾਗਦੀਆਂ ਜ਼ਮੀਰਾਂ ਵਾਲੇ ਇਨਸਾਨ ਹੀ ਸਮਝ ਸਕਦੇ ਆ ਕਿਸੇ ਦਾ ਦੁੱਖ, ਚਾਹੇ ਕੋਈ ਇਨਸਾਨ ਹੋਵੇ, ਚਾਹੇ ਕੋਈ ਜਾਨਵਰ ਹੋਵੇ। ਬਸ ਇਹੀ ਇੱਕ ਬੇਨਤੀ ਹੈ ਜੀ, ਇਹਨੂੰ ਕਬੂਲ ਕਰੋ। ਜੇ ਚਲੋ ਮੌਤ ਤਾਂ ਆਣੀ ਆ, ਪਰ ਇੰਨੀ ਮਾੜੀ ਮੌਤ ਵੀ ਨਹੀਂ ਕਿਸੇ ਨੂੰ ਆਣੀ ਚਾਹੀਦੀ, ਹੈ ਨਾ। ਆਹ ਦੇਖੋ ਕਿੱਦਾਂ ਕੁੱਤਿਆਂ ਨੇ ਖਾਧੀ ਹੋਈ ਹੈ। ਇੰਨੇ ਮਾੜੇ ਹਾਲਾਤ ਆ। ਹੁਣ ਵੀ ਜਦੋਂ ਮੈਂ ਆਇਆ, ਇਹਨੂੰ ਕਾਂ ਖਾ ਰਹੇ ਸੀਗੇ, ਇੱਕ ਦੋ ਕੁੱਤੇ ਸੀਗੇ।
ਦੋਸਤੋ, ਬੇਨਤੀ ਨੂੰ ਕਬੂਲ ਕਰਨਾ, ਇਹਨਾਂ ਬੇਸਹਾਰਿਆਂ ਤੇ ਇੰਨਾ ਅਤਿਆਚਾਰ ਕਰਨਾ ਸਹੀ ਗੱਲ ਨਹੀਂ। ਤੇ ਹੋਰ ਵੀ ਭਾਈ ਭਰਾਵਾਂ ਅੱਗੇ ਬੇਨਤੀ ਹੈ ਵੀ ਜਿਹੜਾ ਵੀ ਜਿੰਨਾ ਵੀ ਧਰਮ ਨਿਭਾ ਸਕਦਾ ਨਾ, ਆਪਣੇ ਏਰੀਏ ਦੇ ਵਿੱਚ ਜਿੱਥੇ ਤੁਸੀਂ ਰਹਿੰਦੇ ਆ, ਆਪਣੇ ਘਰ ਦੇ ਆਲੇ ਦੁਆਲੇ, ਸਮਾਜ ਦੇ ਪ੍ਰਤੀ ਹਰ ਇੱਕ ਇਨਸਾਨ ਨੂੰ ਆਪਣਾ ਆਪਣਾ ਫਰਜ਼ ਨਿਭਾਉਣਾ ਚਾਹੀਦਾ, ਤਾਂ ਹੀ ਇਹ ਦੁਨੀਆ ਖੂਬਸੂਰਤ ਹੋ ਸਕਦੀ ਹੈ। ਠੀਕ ਹੈ ਦੋਸਤੋ, ਧਰਮ ਨਿਭਾਓ, ਇਨਸਾਨੀਅਤ ਬਚਾਓ।
ਇਹ ਕਰ ਸਕਿਆ ਸਹੀ।